ਤਸਵੀਰਾਂ 'ਚ ਜਿਸ ਵਿਅਕਤੀ ਨੂੰ ਤੁਸੀਂ ਦੇਖ ਰਹੇ ਹੋ, ਇਹ ਹਨ Hoshiarpur ਦੇ ਮੁਹੱਲਾ ਸੁਭਾਸ਼ ਨਗਰ ਦੇ ਰਹਿਣ ਵਾਲੇ ਦਵਾਰਿਕਾ ਭਾਰਤੀ ਜੀ, ਜੋ ਕਿ ਅੱਜ ਵੀ ਛਿਹੱਤਰ ਸਾਲ ਦੀ ਉਮਰ 'ਚ ਹੱਥੀਂ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਚਲਾ ਰਹੇ ਹਨ। ਇਸ ਉਮਰ 'ਚ ਵੀ ਇਹ ਬਜ਼ੁਰਗ ਕਿਤਾਬਾਂ ਲਿਖਦੇ ਅਤੇ ਪੜ੍ਹਨ ਦਾ ਸ਼ੌਂਕ ਰੱਖਦੇ ਹਨ।
ਕਦੋਂ ਲਿਖੀ ਸੀਗੀ ਇਹ?
ਜੀ?
ਕਦੋਂ ਲਿਖੀ ਸੀਗੀ?
ਇਹ ਦੋ ਤਿੰਨ ਸਾਲ ਹੋ ਗਏ।
ਅੱਛਾ, ਦੋ ਤਿੰਨ ਸਾਲ ਹੋ ਗਏ। ਤਾਂ ਇਹ ਫਿਰ ਕਿੰਨੀਆਂ ਛਪਾਈਆਂ ਸੀਗੀਆਂ?
ਇਹ ਹਜ਼ਾਰ ਕੁ।
ਕਿਆ ਨਾਮ ਹੈ ਤੁਹਾਡਾ ਜੀ?
ਹਾਂ, ਮੇਰਾ ਨਾਮ ਦਵਾਰਕਾ ਭਾਰਤੀ ਹੈ।
ਠੀਕ ਹੈ ਜੀ, ਇਹ ਕਿੱਥੇ ਦੇ ਰਹਿਣ ਵਾਲੇ ਹੋ ਤੇ ਕੀ ਕੰਮਕਾਜ ਕਰਦੇ ਹੋ ਜੀ?
ਹਾਂ, ਰਹਿਣ ਵਾਲਾ ਮੈਂ ਲਗਭਗ ਇੱਥੇ Hoshiarpur ਦਾ ਹੀ ਹਾਂ ਜੀ। ਹਾਂਜੀ।
ਤੇ ਕੰਮਕਾਜ ਕਿਆ ਕਰਦੇ ਹੋ ਜੀ?
ਕੰਮ ਆਪਣਾ ਬਸ ਇਹੀ ਆ, ਆਪਣੀ ਸ਼ੂ ਸ਼ਾਪ ਹੈ ਅਤੇ ਨਵੇਂ ਸ਼ੂ ਤਿਆਰ ਕਰੀਦੇ ਆ। ਹਾਂਜੀ, ਨਵੇਂ ਸ਼ੂ ਲੇਡੀਜ਼ ਵਗੈਰਾ, ਜੈਂਟਸ, ਸਾਰੇ ਸ਼ੂ ਤਿਆਰ ਹੁੰਦੇ ਆ। ਹਾਂਜੀ, ਆਰਡਰ ਦੇ ਉੱਪਰ।
ਜੀ। ਜੀ ਅੰਕਲ ਜੀ, ਇੱਕ ਤੁਹਾਨੂੰ ਕਿਤਾਬਾਂ ਲਿਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਤੁਸੀਂ ਅਨੇਕਾਂ ਹੀ ਕਿਤਾਬਾਂ ਜਿਹੜੀਆਂ ਉਹ ਲਿਖ ਵੀ ਚੁੱਕੇ ਹੋ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਸ਼ੌਂਕ ਪੈਦਾ ਹੋਇਆ ਸੀ ਤੁਹਾਨੂੰ?
ਹਾਂ, ਅਸਲ ਇਸ ਤਰ੍ਹਾਂ ਹੈ ਜੀ ਵੀ ਲਿਖਣ ਦਾ ਸ਼ੌਕ ਜਿਹੜਾ ਹੁੰਦਾ, ਉਹ ਉਹਦੀ ਜਿਹੜੀ ਨੀਂਹ ਹੁੰਦੀ ਆ, ਉਹ ਸਾਡੇ ਪੜ੍ਹਨ 'ਤੇ ਆ। ਅਤੇ ਔਰ ਬਚਪਨ ਤੋਂ ਮੈਨੂੰ ਪੜ੍ਹਨ ਦਾ ਕਾਫੀ ਸ਼ੌਕ ਰਿਹਾ, ਲਿਟਰੇਚਰ ਦਾ ਸ਼ੌਕ ਰਿਹਾ, ਹਿੰਦੀ ਦਾ, ਪੰਜਾਬੀ ਦਾ, ਅੰਗਰੇਜ਼ੀ ਦਾ। ਅਤੇ ਜਿਸ ਤਰ੍ਹਾਂ ਲੋਕ ਆਮ ਬੱਚੇ ਜਿਹੜੇ ਆ, ਉਹ ਆਪਣੀਆਂ ਜਿਹੜੀਆਂ ਕਿਤਾਬਾਂ ਸਿਲੇਬਸ ਦੀਆਂ ਉਹ ਜ਼ਿਆਦਾ ਪੜ੍ਹ ਕੇ ਬਸ ਉਹ ਉਨੀ ਕੁ ਪੜ੍ਹਾਈ ਹੁੰਦੀ ਹੈ, ਪਰ ਮੇਰਾ ਥੋੜ੍ਹਾ ਹਿਸਾਬ ਅਲੱਗ ਸੀ। ਮੈਂ ਉਸ ਆਪਣੀ ਜਿਹੜੀਆਂ ਸਿਲੇਬਸ ਦੀ ਕਿਤਾਬਾਂ ਸੀਆਂ, ਉਸ ਤੋਂ ਇਲਾਵਾ ਮੈਂ ਜਿਹੜੀ ਹੋਰ ਲਿਟਰੇਚਰ ਨਾਲ ਜੁੜੀਆਂ ਕਹਾਣੀਆਂ, ਕਵਿਤਾਵਾਂ ਜਾਂ ਹੋਰ ਜਿਹੜੀਆਂ ਇਸ ਦਾਇਰੇ 'ਚ ਆਉਂਦੀਆਂ ਲਿਟਰੇਚਰ, ਉਹ ਸਾਰਾ ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਰਿਹਾ ਸ਼ੁਰੂ ਤੋਂ ਹੀ। ਔਰ ਮੈਂ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਵੀ ਮੈਂ ਜਦੋਂ ਜਦੋਂ ਸ਼ਾਮ ਨੂੰ, ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਆਪਣੀ ਸਿਲੇਬਸ ਦੀ ਜਿਹੜੀ ਇਹ ਪੁਸਤਕ ਆ ਜਾਂ ਲਿਖ ਕੇ ਜਾਂ ਪੜ੍ਹ ਕੇ, ਉਸ ਤੋਂ ਬਾਅਦ ਮੈਂ ਜਦ ਤੱਕ ਮੈਂ ਦੂਸਰਾ ਲਿਟਰੇਚਰ ਨਹੀਂ ਸੀ ਪੜ੍ਹ ਲੈਂਦਾ, ਕਹਾਣੀ, ਉਹਨਾਂ ਦਿਨਾਂ ਵਿੱਚ ਚੰਦਾ ਮਾਮਾ ਜੇ ਪਰਾਗ ਵਗੈਰਾ, ਇਹ ਹਿੰਦੀ ਦੇ ਜਿਹੜੇ ਕਾਫੀ ਫੇਮਸ ਸੀ ਜਿਹੜੇ ਪੱਤਰਕਾਵਾਂ ਸੀਆਂ, ਤਾਂ ਉਹਨਾਂ ਨੂੰ ਮੈਂ ਉਹ ਪਰਮਾਨੈਂਟਲੀ ਮੇਰੇ ਕੋਲ ਰਹਿੰਦੀਆਂ ਸੀਆਂ। ਮੈਂ ਉਹ ਪੜ੍ਹ ਕੇ, ਇੱਕ ਅੱਧੀ ਕਹਾਣੀ ਪੜ੍ਹ ਕੇ ਫਿਰ ਸੌਣਾ, ਫਿਰ ਮੈਨੂੰ ਨੀਂਦ ਆਉਂਦੀ ਹੁੰਦੀ ਸੀ। ਸੋ ਇਸ ਤਰ੍ਹਾਂ ਹੈ, ਬਹੁਤ ਸ਼ੌਕ ਰਿਹਾ ਪੜ੍ਹਨ ਦਾ। ਹਾਂਜੀ।
ਜੇਕਰ ਤੁਹਾਡੇ ਅੰਕਲ ਜੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੀ ਕੁਆਲੀਫਿਕੇਸ਼ਨ ਹੈ ਜੀ ਤੁਹਾਡੀ?
ਹਾਂ, ਐਜੂਕੇਸ਼ਨ ਮੇਰੀ ਇਸ ਤਰ੍ਹਾਂ ਹੈ ਜੀ ਵੀ ਮੈਂ ਉਹਨਾਂ ਦਿਨਾਂ 'ਚ ਅੱਜ ਕੱਲ੍ਹ ਜਿੱਦਾਂ ਹੈਗੀ ਦਸਵੀਂ ਜਾਂ ਬਾਰ੍ਹਵੀਂ ਵਗੈਰਾ ਉਹਨਾਂ ਦੇ ਹਾਇਰ ਸੈਕੰਡਰੀ ਸੀ। ਮੈਂ ਹਾਇਰ ਸੈਕੰਡਰੀ ਸਕੂਲ ਜਿਹੜਾ S D higher secondary school Hoshiarpur, ਉੱਥੋਂ ਮੈਂ ਆਪਣੀ ਜਿਹੜੀ ਵਿੱਦਿਆ ਜਿਹੜੀ ਆ ਉਹ ਪ੍ਰਾਇਮਰੀ ਉੱਥੋਂ ਹਾਸਲ ਕੀਤੀ ਹੈ। ਹਾਂਜੀ, ਪਹਿਲੀ ਤੋਂ ਲੈ ਕੇ। ਹਾਂਜੀ,
ਤੇ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਤੁਹਾਡੇ ਵੱਲੋਂ ਲਿਖੀਆਂ ਜਾ
ਮੇਰੀਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਅਨੁਵਾਦਿਤ ਆ ਜਾਂ ਮੇਰੀ ਆਪਣੇ ਲਿਖੀਆਂ, ਉਹਨਾਂ ਦੇ ਤੇਰ੍ਹਾਂ ਚੌਦਾਂ ਜਿਹੜੀ ਆ ਮੇਰੀ ਹੈਗੀ ਆ ਉਹ ਉਹ ਜਿਹੜੀ ਸੰਖਿਆ ਇਹ ਹੈਗੀ ਹੈ ਜੀ। ਹਾਂਜੀ,
ਤੇ ਤੁਹਾਡੇ ਵੱਲੋਂ ਜਿਹੜੀਆਂ ਇਹ ਕਿਤਾਬਾਂ ਲਿਖੀਆਂ ਗਈਆਂ ਨੇ, ਤੁਸੀਂ ਉੱਘੇ ਲੇਖਕ ਵੀ ਹੋ, ਤਾਂ ਕਿਸ ਆਧਾਰਿਤ ਨੇ ਜੀ, ਕਿਹਨਾਂ ਵਿਸ਼ਿਆਂ ਤੇ ਤੁਹਾਡੇ ਵੱਲੋਂ ਕਿਤਾਬਾਂ ਲਿਖੀਆਂ ਗਈਆਂ?
ਹਾਂ, ਵੈਸੇ ਤਾਂ ਅੱਜ ਕੱਲ੍ਹ ਤਾਂ ਇਸ ਤਰ੍ਹਾਂ ਹੈ ਵੀ ਅੱਜ ਕੱਲ੍ਹ ਜੋ ਜੋ ਕਰੰਟ ਸੋਸ਼ਲ ਮਸਲੇ ਆ, ਉਹਨਾਂ ਦੇ ਉੱਪਰ ਜਿਹੜੀ ਮੇਰੀ ਕਲਮ ਆ ਉਹ ਲਗਾਤਾਰ ਚੱਲਦੀ ਹੈ, ਚਾਹੇ ਉਹ ਕਵਿਤਾ ਦੇ ਰੂਪ 'ਚ ਹੋਵੇ, ਚਾਹੇ ਉਹ ਕਹਾਣੀ ਦੇ ਰੂਪ 'ਚ ਹੋਵੇ, ਚਾਹੇ ਉਹ ਕਿਸੇ ਨਿਬੰਧ ਦੇ ਰੂਪ 'ਚ ਹੋਵੇ। ਉਹ ਅੱਜ ਦੇ ਜਿਹੜੇ ਕਰੰਟ ਮਸਲੇ ਆ, ਚਾਹੇ ਉਹ ਧਾਰਮਿਕ ਆ, ਚਾਹੇ ਸੋਸ਼ਲ ਹੈ, ਚਾਹੇ ਉਹ ਰਾਜਨੀਤਿਕ ਆ, ਅਤੇ ਉਹਦੇ ਵਿੱਚ ਜਿਹੜਾ ਆਪਣਾ ਮੇਰਾ ਆਪਣਾ ਨਜ਼ਰੀਆ ਹੁੰਦਾ ਅਤੇ ਉਹ ਉਸ ਆਧਾਰ 'ਤੇ ਜਿਹੜਾ ਮੇਰਾ ਜਿਹੜਾ ਲਿਖਤ ਆ ਉਹ ਜਿਹੜੀ ਗਾਹਾਂ ਚੱਲਦੀ ਆ। ਔਰ ਅਸੀਂ ਇੱਕ ਇੱਥੋਂ ਇੱਕ ਮੈਗਜ਼ੀਨ ਕੱਢਦੇ ਹਾਂ, ਬਹੁਤ ਧਰਮ ਪ੍ਰਚਾਰਕ, ਅਤੇ ਜੇ ਕਹੋ ਤਾਂ ਮੈਂ ਤੁਹਾਨੂੰ ਉਹਦੀ ਇੱਕ ਦਿਖਾ ਦਿੰਦਾ, ਇੱਕ ਵੰਨਗੀ ਉਹ ਇਹ ਵਾਲੀ ਹੈ। ਇਹ ਪਿਛਲੇ ਤੀਹ ਪੈਂਤੀ ਸਾਲ ਤੋਂ ਆਪਾਂ ਕੱਢ ਰਹੇ ਹਾਂ। ਮੈਂ ਅਤੇ ਸਾਡਾ ਇੱਕ ਮਿੱਤਰ ਹੈ, ਅਤੇ ਅਸੀਂ ਦੋਨੋਂ ਹੀ ਜਿਹੜਾ ਇਹਨੂੰ ਚਲਾ ਰਹੇ, ਹਿੰਦੀ ਦੇ ਵਿੱਚ ਹੈ, ਇਹ ਮੰਥਲੀ ਹੈ। ਇਹਦੇ ਵਿੱਚ ਲਗਾਤਾਰ ਕੰਟੀਨਿਊ ਲਿਖਣਾ ਮੇਰਾ ਜਿਹੜਾ ਇੱਕ ਇੱਕ ਰੂਟੀਨ ਆ। ਹਾਂਜੀ, ਇੱਕ ਇੱਕ ਅੱਧਾ ਲੇਖ ਦੇਣਾ, ਕੁਛ ਖਬਰ ਦੇਣੀ ਹੈ ਜਾਂ ਹੋਰ ਕੋਈ ਜਿਹੜਾ ਨਾਲ ਜੁੜਿਆ ਮਸਲਾ ਉਹ 'ਤੇ ਲਿਖਣਾ, ਇਹਦੇ ਜ ਜਾਰੀ ਜਾਰੀ ਰਹਿੰਦਾ। ਹਾਂਜੀ
ਤੁਹਾਡੇ ਵੱਲੋਂ ਤੁਸੀਂ ਦੱਸਿਆ ਕਿ ਤੇਰਾਂ ਚੌਦਾਂ ਕਿਤਾਬਾਂ ਇਹ ਤਕਰੀਬਨ ਤੁਹਾਡੇ ਵੱਲੋਂ ਲਿਖੀਆਂ ਜਾ ਚੁੱਕੀਆਂ ਨੇ, ਤਾਂ ਤੁਹਾਡੇ ਵੱਲੋਂ ਲਿਖੀਆਂ ਕਿਤਾਬਾਂ ਜਿਹੜੀਆਂ ਉਹ ਕਿਸੇ ਸਕੂਲ ਕਾਲਜਾਂ 'ਚ ਵੀ ਪੜ੍ਹਾਈਆਂ ਜਾਂਦੀਆਂ ਨੇ ਵਿਦਿਆਰਥੀਆਂ ਨੂੰ ਜੀ?
ਹਾਂਜੀ ਹਾਂ, ਮੇਰੀ ਇੱਕ ਕਵਿਤਾ ਸੀ ਕਾਫੀ ਦੇਰ ਪਹਿਲਾਂ ਜਿਹੜੀ ਉਹ ਮੇਰੀ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਦੇ ਵਿੱਚ ਉਹ ਪੜ੍ਹਾਈ ਜਾ ਰਹੀ ਆ। ਉਹ ਕਵਿਤਾ ਸੀ, ਉਹਦਾ ਨਾਂ ਸੀ, ਹਿੰਦੀ ਵਿੱਚ ਕਵਿਤਾ ਸੀ ਉਹ, ਐਮ ਏ ਦੇ ਸਿਲੇਬਸ 'ਚ ਜਿਹੜੀ ਆ ਉਹ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਉਹ ਬੱਚੇ ਪੜ੍ਹ ਰਹੇ ਆ। ਉਹਦਾ ਨਾਂ ਸੀ ਆਜ ਕਾ ਏਕਲਵਯ। ਅਤੇ ਉਹਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਕਿਸੇ ਦੀ ਜਿਹੜੀ ਮਿਹਨਤ ਆ ਅਤੇ ਅੱਜ ਲੁੱਟੀ ਨਹੀਂ ਜਾ ਸਕਦੀ ਔਰ ਲੁੱਟ ਹੋਣ ਦੇਣੀ ਵੀ ਨਹੀਂ ਚਾਹੀਦੀ ਹੈ। ਤਾਂ ਉਹਦਾ ਜਿਹੜਾ ਮੇਨ ਆਈਡੀਆ ਜਿਹੜਾ ਉਸ ਕਵਿਤਾ ਦਾ ਇਹ ਸੀ। ਹਾਂਜੀ।